ਅਕਾਲ ਜੀ, ਤੁਸੀਂ ਦੇਖ ਰਹੇ ਹੋ ਤੇ D TV CHANDIGARH ਤੇ ਮੈਂ ਕੁਲਦੀਪ ਦਲੇਰ ਇਸ ਸਮੇਂ ਕੁਰਾਲੀ ਦੀ ਧਰਮਸ਼ਾਲਾ ਦੇ ਵਿੱਚ ਖੜਾ, ਜਿੱਥੇ ਖੂਨਦਾਨ ਕੈਂਪ ਅਤੇ ਮੈਡੀਕਲ ਕੈਂਪ ਲਗਾਇਆ ਹੋਇਆ ਹੈ। ਸਰਦਾਰ ਪਰਮਜੀਤ ਸਿੰਘ ਜੀ ਛੰਮਾ ਜਿਨ੍ਹਾਂ ਦੀ ਅਗਵਾਈ ਕਰ ਰਹੇ ਨੇ ਤੇ ਹੁਣੇ-ਹੁਣੇ ਅ, ਕਾਂਗਰਸ ਦੇ ਲੀਡਰ ਗੁਰਪ੍ਰਤਾਪ ਸਿੰਘ ਪਟਿਆਲਾ ਪਹੁੰਚੇ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਟਿਆਲਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਅ, ਸਰ, ਜਿਹੜਾ ਇਹ ਕੈਂਪ ਲੱਗਿਆ ਹੋਇਆ ਜੀ, ਇਹ ਕਿੰਨੇ ਕੁ ਜ਼ਰੂਰੀ ਹੈ ਸਮਾਜ ਵਾਸਤੇ?
ਦੇਖੋ, ਇਦਾਂ ਦੇ ਕੈਂਪ ਬੇਅੰਤ ਜ਼ਰੂਰੀ ਨੇ। ਸਭ ਤੋਂ ਪਹਿਲਾਂ ਤਾਂ ਮੇਰੇ ਨਾਲ ਬੈਠੇ ਨੇ ਡਾਕਟਰ ਸੰਤੋਸ਼ ਕੁਮਾਰ ਜੀ, ਯੂਰੋਲੋਜੀ ਦੇ ਡਾਕਟਰ ਨੇ ਪੀਜੀਆਈ ਤੋਂ।
ਜੀ। ਜੀ, ਜੀ।
ਇਹਨਾਂ ਦਾ ਮੈਂ ਹੈੱਡ ਨੇ, ਇਹਨਾਂ ਦਾ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਵਿਸ਼ੇਸ਼ ਰੂਪ ਤੇ ਸਮੂਹ ਹਲਕਾ ਖਰੜ ਤੇ ਕੁਰਾਲੀ ਵਾਸੀਆਂ ਵੱਲੋਂ ਵੀ ਇਹਨਾਂ ਨੇ ਸਮਾਂ ਕੱਢ ਕੇ ਅੱਜ ਇੱਥੇ ਪਹੁੰਚੇ ਤੇ ਸੌਆਂ ਦੀ ਗਿਣਤੀ ਦੇ ਵਿੱਚ ਪੇਸ਼ੈਂਟਸ ਇਹਨਾਂ ਦੇ ਕੋਲ ਆਪਦੇ ਇਲਾਜ ਤੇ ਆਪਦੀਆਂ ਬਿਮਾਰੀਆਂ ਦੱਸਣ ਦੱਸ ਕੇ ਟ੍ਰੀਟਮੈਂਟ ਲਈ ਆਏ ਨੇ।
ਜੀ। ਜੀ।
ਇਹ ਬਹੁਤ ਵੱਡਾ ਉਪਰਾਲਾ ਹੈ, ਜਿਸ ਦਾ ਸਾਰਾ ਸ਼੍ਰੇਅ ਭਾਈ ਜੈਤਾ ਜੀ ਵਿਸ਼ ਅ, ਵਿਸ਼ਵ ਚੈਰੀਟੇਬਲ ਟਰਸਟ ਨੂੰ ਜਾਂਦਾ ਹੈ, ਜਿਹਦੇ ਕਿ ਸਰਪ੍ਰਸਤ ਅ, ਮਲਕੀਤ ਸਿੰਘ ਜੀ ਢਾਡੀ ਸਾਹਿਬ ਮੇਰੇ ਨਾਲ ਬੈਠੇ ਨੇ, ਪਰਮਜੀਤ ਸਿੰਘ ਜੀ ਛੰਮਾ ਛੰਮਾ ਜੀ ਬੈਠੇ ਨੇ ਤੇ ਬਹੁਤ ਹੀ ਉੱਘੇ ਸਮਾਜ ਸੇਵੀ ਬਾਬਾ ਜੀ ਭੜੀ ਤੋਂ ਬੈਠੇ ਨੇ।
ਜੀ, ਜੀ।
ਬਹੁਤ ਹੀ ਮੈਂ ਅ, ਸਾਡੇ ਸਤਿਕਾਰਯੋਗ ਅ, ਅੰਕਲ ਜੀ ਹੋਣੀ ਬੈਠੇ ਨੇ, ਸਾ ਪ੍ਰਧਾਨ ਸਾਹਿਬ, ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ, ਮੈਨੂੰ ਇੱਥੇ ਆ ਕੇ ਇਹਨਾਂ ਨੇ ਸੰਗਤ ਦੇ ਰੂਬਰੂ ਹੋਣ ਦਾ ਤੇ ਇਸ ਵਧੀਆ ਕਾਰਜ ਦੇ ਵਿੱਚ ਸ਼ਮੂਲੀਅਤ ਕਰਨ ਦਾ ਮੌਕਾ ਦਿੱਤਾ। ਤੇ ਅੱਜ ਇੱਥੇ ਅਠਵੰਜਾ ਯੂਨਿਟ ਹੁਣ ਤੱਕ ਜਿਹੜੇ ਨੇ, ਬਲੱਡ ਡੋਨੇਸ਼ਨ ਕੈਂਪ ਵੀ ਨਾਲ ਸੀ, ਅਠਵੰਜਾ ਯੂਨਿਟ ਜਿਹੜੇ ਬਲੱਡ ਦੇ ਨੇ ਉਹ ਹੋ ਚੁੱਕੇ ਨੇ, ਦਾਨ ਹੋ ਚੁੱਕੇ ਨੇ ਤਾਂ ਇਹ ਅੱਗੇ ਹਲੇ ਵੀ ਸਮਾਗਮ ਜਿਹੜਾ ਜਾਰੀ ਹੈ। ਤੇ ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ ਤੇ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਂਦਾ ਵੀ ਇਦਾਂ ਦੇ ਉਪਰਾਲੇ ਇਹ ਵੱਧ ਚੜ੍ਹ ਕੇ ਅੱਗੇ ਤੋਂ ਵੀ ਕਰਦੇ ਰਹਿਣ।
ਜੀ।
ਅਸੀਂ ਜਿੰਨਾ ਵੀ ਇਹਨਾਂ ਦਾ ਸਾਥ ਦੇ ਸਕਦੇ ਹੋਵਾਂਗੇ, ਹਰ ਪਾਸੇ ਨੂੰ ਅਸੀਂ ਵਚਨਬੱਧ ਹਾਂ।
ਅ, ਤੁਸੀਂ ਵੀ ਸਮਾਜ ਦੇ ਵਿੱਚ ਵਿਚਰਦੇ ਹੋ, ਸਮਾਜ ਸੇਵਾ ਦੇ ਤੁਸੀਂ ਵੀ ਕੰਮ ਕਰਦੇ ਹੋ ਤੇ ਸਮਾਜ ਦੇ ਵਿੱਚ ਕਿਉਂਕਿ ਜਾਤੀ ਵਿਤਕਰਾ ਏ, ਅ, ਆਰਥਿਕ ਤੌਰ ਤੇ ਉੱਚ ਨੀਵ ਹੈ ਤੇ ਅ, ਮੜੀਆਂ ਕਹਿੰਦੇ ਵੀ ਜਾਤੀ ਦੇ ਤੌਰ ਤੇ ਬਣੀਆਂ ਹੋਈਆਂ, ਇਹ ਕਿੱਥੇ ਕੁ ਜਾ ਕੇ ਸੱਟ ਮਾਰਦੇ ਨੇ ਸਮਾਜ ਨੂੰ ਇਹਨਾਂ ਦੇ ਜਿਹੜੇ?
ਦੇਖੋ, ਬੜਾ ਦੁੱਖ ਹੁੰਦਾ। ਮੈਂ ਤਾਂ ਅ, ਤੁਹਾਨੂੰ ਸੱਚੀ ਦੱਸਾਂ, ਅ, ਪਰਸੋਂ ਅਸੀਂ ਜਿਹੜਾ ਪਾਠੀ ਸਿੰਘਾਂ ਦਾ ਸਨਮਾਨ ਸਮਾਰੋਹ ਕਰਾਇਆ, ਉਹਦੇ 'ਚ ਜਦੋਂ ਅਸੀਂ ਗੁਰੂ ਹਰ ਪਿੰਡ ਪਿੰਡ ਗਏ ਆ ਤਾਂ ਗੁਰੂ ਮਹਾਰਾਜ ਦੇ ਸਰੂਪ ਉਹੀ ਨੇ, ਪਰ ਗੁਰਦੁਆਰੇ ਅੱਡ ਅੱਡ ਨੇ।
ਜੀ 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 ਬਿਲਕੁਲ।
ਬਹੁਤ ਦੁੱਖ ਹੁੰਦਾ ਇਸ ਚੀਜ਼ ਨੂੰ ਦੇਖ ਕੇ। ਮੇਰੇ ਮਾਮਾ ਜੀ ਸਵਰਗੀ ਸਰਦਾਰ ਰਾਜਵੀਰ ਸਿੰਘ ਕਹਿੰਦੇ ਹੁੰਦੇ ਸੀ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਭੇ ਹਨ ਭਾਈ ਭਾਈ।
ਜੀ ਜੀ
ਤੇ ਇੱਥੇ ਤਾਂ ਸਿੱਖ ਹੀ ਆਪਸ 'ਚ ਦੋ ਥਾਵਾਂ ਤੇ ਵੰਡੇ ਵੰਡੇ ਹੋਏ ਨੇ। ਇਹ ਨਹੀਂ ਹੋਣਾ ਚਾਹੀਦਾ। ਸਾਡੇ ਸਾਰੇ ਹੀ ਭਰਾ ਨੇ, ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ। ਅਸੀਂ ਸਾਰਿਆਂ ਨੂੰ ਇੱਕ ਨਜ਼ਰ ਨਾਲ ਦੇਖਦੇ ਹਾਂ ਤੇ ਪੰਜ- ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਇੱਕ ਹੋ ਕੇ ਚੱਲੋ। ਪੰਜਾਬ ਤੇ ਬਹੁਤ ਮੁਸ਼ਕਲਾਂ ਚੱਲ ਰਹੀਆਂ ਨੇ, ਮੁਸ਼ਕਲ ਸਮਾਂ ਚੱਲ ਰਿਹਾ।
ਸੈਂਟਰ ਦਾ ਵੀ ਹਮੇਸ਼ਾ ਹਮਲਾ ਪੰਜਾਬ ਵੱਲ ਨੂੰ ਹੀ ਹੁੰਦਾ ਰਹਿੰਦਾ। ਜੇ ਪਾਕਿਸਤਾਨ ਦੀ ਲੜਾਈ ਵੀ ਲੜੀ ਗਈ ਤਾਂ ਗੁਜਰਾਤ ਗੁਜਰਾਤ ਵਿੱਚ ਫਰੰਟ ਨਹੀਂ ਖੋਲ੍ਹਿਆ ਗਿਆ, ਪੰਜਾਬ 'ਚ ਹੀ ਖੋਲ੍ਹਿਆ ਗਿਆ।
ਜੀ।
ਤਾਂ ਲੋੜ ਹੈ ਸਾਡੇ ਪੰਜਾਬੀਆਂ ਨੂੰ ਇਕਜੁੱਟ ਹੋਣ ਦੀ, ਭਾਈਚਾਰਾ ਕਾਇਮ ਕਰਨ ਦੀ, ਹੈਗਾ ਵੀ ਹੈ ਤੇ ਅੱਗੇ ਨੂੰ ਹੋਰ ਕਾਇਮ ਕਰਕੇ ਚੱਲਣਾ।
ਜੀ, ਜਿਨ੍ਹਾਂ ਲੋਕਾਂ ਦੀ ਮੜੀਆਂ ਇਕੱਠੀਆਂ ਨਹੀਂ ਹੋ ਸਕੀਆਂ ਜੀ, ਉਹਨਾਂ ਨੂੰ ਕਿੰਨਾ ਕੁ ਔਖਾ ਇਕੱਠਾ ਕਰਨਾ ਸਮਾਜ ਸੇਵੀਆਂ ਵਾਸਤੇ?
ਹੋ ਜਾਊਗਾ ਜੀ। ਦੇਖੋ, ਇਹ ਐਜੂਕੇਸ਼ਨ ਦਾ ਇਹਦੇ 'ਚ ਬਹੁਤ ਵੱਡਾ ਰੋਲ ਹੁੰਦਾ।
ਜੀ ਜੀ
ਤੁਹਾਨੂੰ ਯਾਦ ਹੋਣਾ, ਜੇ ਅੱਜ ਤੋਂ ਆਪਾਂ ਪੰਜਾਹ ਸੌ ਸਾਲ ਪਿੱਛੇ ਚਲੇ ਜਾਈਏ ਤਾਂ ਭਾਂਡੇ ਵੀ ਸਾਂਝੇ ਨਹੀਂ ਸੀ ਹੁੰਦੇ।
ਜੀ ਜੀ ਬਿਲਕੁਲ
ਅੱਜ ਨਹੀਂ ਲੋਕ ਉਸ ਗੱਲ ਨੂੰ, ਜਿਵੇਂ ਜਿਵੇਂ ਐਜੂਕੇਸ਼ਨ ਬੰਦੇ ਨੂੰ ਸਮਝਾਉਂਦੀ ਹੈ ਵੀ ਇਨਸਾਨ ਰੱਬ ਦਾ ਭੇਜਿਆ ਹੋਇਆ ਇੱਕੋ ਹੀ ਤਰ੍ਹਾਂ ਦਾ, ਉਹਦੇ 'ਚ ਕੋਈ ਭੇਦਭਾਵ ਨਹੀਂ ਹੈਗਾ।
ਜੀ।
ਤੇ ਜਿੱਦਾਂ ਜਿੱਦਾਂ ਸਾਡਾ ਰੇਟ ਆਫ ਐਜੂਕੇਸ਼ਨ ਵੱਧ ਰਿਹਾ, ਲੋਕ ਪੜ੍ਹ ਲਿਖ ਕੇ ਇਹ ਗੱਲਾਂ ਨੂੰ ਸਮਝ ਰਹੇ ਨੇ, ਇੱਦਾਂ ਦੀਆਂ ਭ੍ਰਾਂਤੀਆਂ ਖਤਮ ਹੋ ਰਹੀਆਂ।
ਇੱਕ ਬੀਬੀਆਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ ਇਸ ਤਰ੍ਹਾਂ ਦੇ ਸਮਾਗਮਾਂ ਦੇ ਵਿੱਚ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਇਸ ਪਰ ਕਲੱਬ ਦੇ ਪ੍ਰਧਾਨ ਜੀ ਨੂੰ ਵੀ ਤੇ ਸਾਰੇ ਹੋਰ ਕਲੱਬਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਬੀਬੀਆਂ ਦੀ ਸ਼ਮੂਲੀਅਤ ਹੋਰ ਵੱਧ ਚੜ੍ਹ ਕੇ ਕਰਾਈ ਜਾਵੇ। ਅਸੀਂ ਆਉਣ ਵਾਲੇ ਸਮੇਂ 'ਚ ਇਹ ਵੀ ਬੇਨਤੀ ਕਰਦੇ ਹਾਂ ਵੀ ਵਿੱਚ ਇੱਕ ਦੋ ਅਹੁਦੇਦਾਰ, ਜਿੱਥੇ ਜਿੰਨੇ ਪੁਰਸ਼ ਨੇ ਉਨੀਆਂ ਬੀਬੀਆਂ ਨੂੰ ਨਾਲ ਲੈ ਕੇ ਚੱਲੀਏ, ਤਾਂ ਜੋ ਇੱਕ ਵਧੀਆ ਸਮਾਜ ਸਿਰਜਿਆ ਜਾਵੇ।
ਠੀਕ ਹੈ ਜੀ, ਧੰਨਵਾਦ।
ਇਹਦੇ 'ਚ ਜਿਵੇਂ ਜਿਵੇਂ ਤੁਸੀਂ ਇਹ ਗੱਲ ਦੱਸੀ ਹੈ, ਕਿਹਾ ਹੈ, ਮੈਂ ਤੁਹਾਨੂੰ ਕਲੀਅਰ ਕਰ ਦਿਆਂ, ਛੰਮਾ ਜੀ ਨੇ ਦੱਸਿਆ ਵੀ ਇਸ ਕੈਂਪ ਦੇ ਵਿੱਚ ਲੇਡੀਜ਼ ਨੇ ਵੀ ਖੂਨਦਾਨ ਕੈਂਪ ਕੀਤਾ ਤੇ ਗੁਰੂ ਨਾਨਕ ਗੀਤਾ ਕੈਲਾਸ਼ ਮੈਮੋਰੀਅਲ ਫਾਊਂਡੇਸ਼ਨ ਵੱਲੋਂ ਜਿਹੜਾ ਇਹ ਅੱਜ ਦਾ ਸਮਾਗਮ ਭਾਈ ਜੈਤਾ ਜੀ ਚੈਰੀਟੇਬਲ ਟਰਸਟ ਦੇ ਨਾਲ ਰਲ ਮਿਲ ਕੇ ਇਹਨਾਂ ਨੇ ਕਰਾਇਆ, ਇਹਨਾਂ ਨੂੰ ਬਹੁਤ ਬਹੁਤ ਵਧਾਈ।
ਸੋ
ਠੀਕ ਹੈ ਜੀ, ਧੰਨਵਾਦ।
ਧੰਨਵਾਦ।
ਪਡਿਆਲਾ ਸਾਹਿਬ, ਜਿੱਦਾਂ ਕਿ ਤੁਸੀਂ ਪਾਠੀ ਸਿੰਘਾਂ ਦਾ ਇੱਕ ਹਜ਼ਾਰ ਪਾਠੀ ਸਿੰਘਾਂ ਦਾ ਸਨਮਾਨ ਕੀਤਾ, ਸੋ ਆਉਣ ਵਾਲੇ ਸਮੇਂ ਵਿੱਚ ਵੀ ਇਹੋ ਜਿਹੇ ਉਪਰਾਲੇ ਤੁਹਾਡੇ ਵੱਲੋਂ ਹੋਰ ਕੀਤੇ ਜਾਣਗੇ?
ਹਾਂਜੀ, ਬਿਲਕੁਲ ਕਰਦੇ ਰਹਾਂਗੇ ਜੀ। ਮੈਂ ਅਪੀਲ ਵੀ ਕਰਦਾ ਵੀ ਇਹ ਤਾਂ ਮੇਰੀ ਖੁਦ ਦਾ ਆਈਡੀਆ ਸੀ, ਬੈਠੇ ਆਇਆ ਤੇ ਆਪਾਂ ਕੀਤਾ। ਜੇ ਅੱਗੇ ਕੋਈ ਹੋਰ ਵੀ ਸੰਗਤ ਦੇ ਦਿਲ ਜ਼ਿਹਨ ਦੇ ਵਿੱਚ ਕੋਈ ਇੱਦਾਂ ਦਾ ਆਈਡੀਆ ਆਉਂਦਾ, ਆਪਾਂ ਉਹਨੂੰ ਜ਼ਰੂਰ ਅਮਲ ਕਰਾਂਗੇ, ਉਹਦੇ ਤੇ ਵਰਕ ਕਰਾਂਗੇ, ਆਪਾਂ ਕਰਾਂਗੇ ਹਲਕੇ ਦੇ।
ਧੰਨਵਾਦ।
ਤੇ ਇੱਕ ਵਾਰ ਫੇਰ ਮੈਂ ਡਾਕਟਰ ਸਾਹਿਬ ਦਾ ਬਹੁਤ ਸਤਿਕਾਰਯੋਗ ਨੇ ਸੰਤੋਸ਼ ਕੁਮਾਰ ਜੀ, ਇਹਨਾਂ ਦਾ ਬਹੁਤ ਧੰਨਵਾਦ ਇੱਥੇ ਆਉਣ ਤੇ, ਸਾਰੀ ਟੀਮ ਦਾ। ਡਾਕਟਰ ਸਾਹਿਬ thank thanks.
ਅੱਜ ਸ਼੍ਰੀ ਕੈਲਾਸ਼ ਧਾਮ ਮੈਮੋਰੀਅਲ ਫਾਊਂਡੇਸ਼ਨ, ਭਾਈ ਜੈਤਾ ਜੀ ਵਿਸ਼ਵ ਚੈਰੀਟੇਬਲ ਟਰਸਟ, ਸ਼ਹੀਦ ਭਗਤ ਸਿੰਘ ਕਲੱਬ ਔਰ ਭਾਈ ਨੱਥਾ ਜੀ ਭਾਈ ਅਬਦੁੱਲਾ ਜੀ ਅੰਤਰਰਾਸ਼ਟਰੀ ਢਾਡੀ ਸਭਾ, ਇਹਨਾਂ ਵੱਲੋਂ ਅੱਜ ਇਹਨਾਂ ਦੇ ਪ੍ਰਧਾਨ ਸਾਹਿਬ ਹੈ ਸਰਦਾਰ ਪਰਮਜੀਤ ਸਿੰਘ ਛੰਮਾ ਜੀ ਔਰ ਅੰਤਰਰਾਸ਼ਟਰੀ ਭਾਈ ਨੱਥਾ ਜੀ ਭਾਈ ਅਬਦੁੱਲਾ ਜੀ ਢਾਡੀ ਸਭਾ ਦੇ ਸਾਡੇ ਅੰਤਰਰਾਸ਼ਟਰੀ ਜਨਰਲ ਸਕੱਤਰ ਸਰਦਾਰ ਹਰਭਜਨ ਸਿੰਘ ਜੀ ਰੰਗੀਲਾ ਜੀ, ਸੀਨੀਅਰ ਮੀਤ ਪ੍ਰਧਾਨ ਸਾਹਿਬ ਜਸਪਾਲ ਸਿੰਘ ਜੀ ਤਾਨ ਸਾਹਿਬ ਔਰ ਦਾਸ ਮੁੱਖ ਸੇਵਾਦਾਰ ਔਰ ਹੋਰ ਜਿੰਨੇ ਵੀ ਸੇਵਾਦਾਰ ਹੈ, ਇਹਨਾਂ ਵੱਲੋਂ ਹਰ ਸਮੇਂ ਬਹੁਤ ਹੀ ਵਧੀਆ ਕਾਰਜ ਕੀਤੇ ਜਾਂਦੇ ਆ ਜੀ, ਜਿਨ੍ਹਾਂ ਦੇ ਵਿੱਚ ਲੋੜਵੰਦ ਲੜਕੀਆਂ ਦੇ ਆਨੰਦ ਕਾਰਜ ਤੇ ਸਮੇਂ-ਸਮੇਂ ਦੇ ਉੱਤੇ ਅੱਖਾਂ ਦੇ ਕੈਂਪ।
ਜੀ ਜੀ
ਅੱਜ ਵੀ ਅੱਜ ਇੱਥੇ ਕੁਰਾਲੀ ਸ਼ਹਿਰ ਦੇ ਅੰਦਰ ਇਹਨਾਂ ਵੱਲੋਂ ਭਾਈ ਪਰਮਜੀਤ ਸਿੰਘ ਛੰਮਾ ਜੀ ਔਰ ਸਾਰੇ ਸਮਾਜ ਸੇਵੀ ਜਿਹੜੀਆਂ ਸੰਸਥਾਵਾਂ, ਇਹਨਾਂ ਵੱਲੋਂ ਖੂਨਦਾਨ camp, urology mega free camp ਅਤੇ ਖੂਨਦਾਨ ਕੈਂਪ ਹੈ, ਜਿਹਦੇ ਵਿੱਚ ਪੀਜੀਆਈ ਤੋਂ ਉਚੇਚੇ ਤੌਰ ਤੇ ਡਾਕਟਰ ਸਾਹਿਬਾਨ ਇੱਥੇ ਪਹੁੰਚੇ ਹੋਏ ਹਨ।
ਜੀ ਜੀ ਸਮਾਜ ਨੂੰ ਕਿੰਨੀ ਕੁ ਲੋੜ ਹੈ ਜੀ ਇਹਨਾਂ ਸਮਾਗਮਾਂ ਦੀ?
ਹਾਂਜੀ, ਸਮਾਜ ਨੂੰ ਜੀ ਕਈ ਵਾਰ ਖੂਨ ਦੇ ਕਾਰਨ ਹੀ ਕਈ ਵਿਅਕਤੀਆਂ ਦੀ ਮੌਤ ਹੋ ਜਾਂਦੀ।
ਜੀ ਜੀ ਜੀ
ਖੂਨਦਾਨ ਮਹਾਦਾਨ ਹੈ ਜੀ, ਤੇ ਜਿੱਥੇ ਹੋਰ ਸ਼ਲਾਘਾਯੋਗ ਸੇਵਾਵਾਂ ਕਰਦੇ ਆ, ਆ ਜਿਹੜਾ ਖੂਨਦਾਨ ਕੈਂਪ ਲਾਇਆ ਇਹ ਵੀ ਇੱਕ ਬਹੁਤ ਹੀ ਸ਼ਲਾਘਾਯੋਗ ਮਤਲਬ ਕਾਰਜ ਹੈ ਜਿਨ੍ਹਾਂ ਦੇ।
ਜੀ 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 ਇੱਕ ਪਾਸੇ ਸਾਇੰਸ ਨੇ ਸਾਨੂੰ ਇਹ ਚੀਜ਼ਾਂ ਦੇ ਦਿੱਤੀਆਂ ਕਿ ਖੂਨ ਦੇ ਦਿਓ ਜੀ, ਆਰਗਨਸ ਆਪਣੇ ਡੋਨੇਟ ਕਰ ਦਿਓ, ਅੱਖਾਂ ਡੋਨੇਟ ਕਰ ਦਿਓ, ਤੇ ਪਵਾਉਣੇ ਵਾਲਾ ਵੀ ਮਤਲਬ ਉਹ ਨਹੀਂ ਕਰਦਾ ਹੈਗਾ ਕਿ ਮਨ ਵਿੱਚ ਨਹੀਂ ਸੋਚਦਾ ਵੀ ਕਿਹੜੀ ਜਾਤ ਦਾ।
ਹਾਂਜੀ।
ਲੇਕਿਨ ਸਾਡੀ ਜਾਤੀਵਾਦ ਨੇ ਬਹੁਤ ਵੰਡਿਆ ਹੋਇਆ, ਕਿੱਥੇ ਕੁ ਸੱਟ ਮਾਰਦੀ ਹੈ ਇਹਨਾਂ ਚੀਜ਼ਾਂ ਦੇ?
ਨਹੀਂ, ਬਾਣੀ ਦਾ ਮਤਲਬ ਬਚਨ ਹੈ ਜੀ ਵੀ ਜਾਤ ਕਾ ਗਰਭ ਨਾ ਕਰਿਓ ਕੋਈ, ਬ੍ਰਹਮ ਪਿੰਦੇ ਸੋ ਬ੍ਰਾਹਮਣ ਹੋਈ, ਹੈ ਨਾ ਜੀ।
ਬ੍ਰਾਹਮਣ। ਜੀ
ਤੇ ਬਾਬਾ ਫਰੀਦ ਸਾਹਿਬ ਜੀ ਕਹਿ ਰਹੇ ਆ ਵੀ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਇੱਕ ਨੂਰ ਤੇ ਸਭ ਜਗ ਉਪਜਾ ਕੌਣ ਭਲੇ ਕੋ ਮੰਦੇ।
ਜੀ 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 ਜੀ
ਜਦੋਂ ਦਲੇਰ ਸਾਹਿਬ ਜੀ ਇਹ ਗੱਲ ਆ ਜਾਂਦੀ ਹੈ, ਫਿਰ ਉੱਥੇ ਜਦੋਂ ਲੋੜ ਮਹਿਸੂਸ ਹੁੰਦੀ ਹੈ, ਫਿਰ ਉੱਥੇ ਨਾ ਜਾਤ ਹੈ, ਨਾ ਪਾਤ ਹੈ, ਨਾ ਧਰਮ ਹੈ, ਨਾ ਸਮਾਜ ਹੈ, ਕੁਝ ਵੀ ਨਹੀਂ ਹੁੰਦਾ ਜੀ।
ਜੀ ਜੋ ਸਾਹਮਣੇ ਮੌਤ ਦਿਖਦੀ ਹੈ ਫਿਰ।
ਜਦੋਂ ਮੌਤ ਦਿਖਦੀ ਹੈ ਜੀ, ਫਿਰ ਉੱਥੇ ਫਿਰ ਇਹਨਾਂ ਚੀਜ਼ਾਂ ਦੀ ਲੋੜ ਪੈਂਦੀ ਹੈ।
ਜੀ ਜੀ
ਜਿਵੇਂ ਸਮਾਜ ਸੇਵੀ ਕਾਰਜ ਸਾਰੇ ਸਿੰਘ ਕਰ ਰਹੇ ਹੈ ਜੀ, ਜਿਵੇਂ ਥੋੜੇ ਦਿਨ ਹੋਏ ਬਹੁਤ ਹੀ ਸਾਡੇ ਸਤਿਕਾਰਯੋਗ ਹੈ ਭਾਈ ਗੁਰਪ੍ਰਤਾਪ ਸਿੰਘ ਜੀ ਪਡਿਆਲਾ, ਉਹਨਾਂ ਵੱਲੋਂ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਪੁੱਟਿਆ ਗਿਆ, ਪਹਿਲ ਕਦਮੀ ਕੀਤੀ ਗਈ ਹੈ, ਤੇ ਉਹਦੀ ਵੀ ਅਸੀਂ ਕਾਰਜ ਦੀ ਅਸੀਂ ਤੁਹਾਡੇ ਮੀਡੀਆ ਦੇ ਜ਼ਰੀਏ ਦਲੇਰ ਸਾਹਿਬ ਜੀ ਅਸੀਂ ਸ਼ਲਾਘਾ ਕਰਦੇ ਹਾਂ।
ਜੀ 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 ਜੀ। ਤੇ ਉਹ ਜਿਹੜਾ ਸਮਾਗਮ ਤੁਸੀਂ ਗੱਲ ਕਰ ਰਹੇ ਹੋ ਕਿ ਗ੍ਰੰਥੀ ਸਿੰਘ ਦਾ ਸਨਮਾਨ ਹੈ, ਇਹ ਘਟਿਆ ਕਿਉਂ ਹੈ?
ਹਾਂਜੀ। ਉਹਦੇ ਚ ਦਲੇਰ ਸਾਹਿਬ ਜੀ ਕਾਰਨ ਬਹੁਤ ਵੱਡਾ ਏ। ਸਭ ਤੋਂ ਪਹਿਲਾਂ ਜਿਸ ਲਾਈਨ ਦੇ ਵਿੱਚ ਅਸੀਂ ਵਿਚਰੀਏ, ਉਸ ਲਾਈਨ ਦੇ ਵਿੱਚ ਸਾਨੂੰ ਬਹੁਤ ਪਰਪੱਕਤਾ ਲਿਆਉਣੀ ਚਾਹੀਦੀ ਹੈ, ਜਿਹਦੇ ਵਿੱਚ ਸਾਡਾ ਆਪਣਾ ਜੀਵਨ, ਅਸੀਂ ਆਪ ਨਿਤਨੇਮੀ ਹੋਈਏ, ਗੁਰਬਾਣੀ ਦੇ ਧਾਰਨੀ ਹੋਈਏ, ਤੇ ਆਪਾਂ ਜਿੱਥੇ ਸੇਵਾ ਕਰਨੀ ਹੈ ਸੇਵਾ ਭਾਵਨਾ ਨੂੰ ਮੁੱਖ ਰੱਖ ਕੇ ਜਿੱਥੇ ਵੀ ਕਿਸੇ ਗੁਰੂ ਘਰ ਸੇਵਾ ਕਰਦੇ ਹਾਂ, ਜਦੋਂ ਅਸੀਂ ਉਹ ਸੇਵਾ ਭਾਵਨਾ ਦੇ ਨਾਲ ਸੇਵਾ ਕਰਾਂਗੇ ਜੀ, ਫਿਰ ਮੇਰਾ ਖਿਆਲ ਨਹੀਂ ਹੈ ਵੀ ਪ੍ਰਬੰਧਕ ਜਨ ਜਾਂ ਸੰਗਤ ਹੈ ਉਹ ਕਿਸੇ ਚੀਜ਼ ਦੀ ਕਮੀ ਛੱਡਦੀ ਹੈ ਜੀ।
ਜੀ, ਪਰਪੱਕ ਲਿਆਉਣੀ ਜੀ, ਜੀਵਨ ਬਿਲਕੁਲ ਜੀ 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 ਜੀ
ਪਰ ਪਰ ਕਈ ਵਾਰ ਸਾਡੇ ਮਨਾਂ 'ਚ ਇਹ ਹੋ ਜਾਂਦਾ ਵੀ ਅਸੀਂ ਤਾਂ ਜੀ ਚਲੋ ਡਿਊਟੀ ਕਰਨੀ ਹੈ, ਜਦੋਂ ਡਿਊਟੀ ਤੱਕ ਮਤਲਬ ਆ ਜਾਂਦਾ ਜੀ ਫਿਰ ਉਹ ਤੋਂ ਸੇਵਾ ਨਹੀਂ ਰਹਿੰਦੀ ਹੈਗੀ।
ਜੀ ਜੀ
ਮੈਂ ਨਿਮਰਤਾ ਸਹਿਤ ਬੇਨਤੀ ਕਰਨੀ ਚਾਹੁੰਦਾ ਜੀ ਵੀ ਜਿੰਨੇ ਸਾਡੇ ਗੁਰੂ ਘਰ ਕੇ ਵਜ਼ੀਰ ਸਾਹਿਬ ਨੇ, ਅਸੀਂ ਪ੍ਰਚਾਰਕ ਹੈ, ਗੁਰੂ ਸਾਹਿਬ ਨੂੰ ਸਮਰਪਿਤ ਹੋ ਕੇ ਅਸੀਂ ਜਦੋਂ ਅਸੀਂ ਸੇਵਾ ਕਰਦੇ ਹਾਂ ਜੀ, ਫਿਰ ਮਾਇਆ ਤਾਂ ਮਾਇਆ ਤਾਂ ਅਸੀਂ ਭਗਤਾਂ ਕੀ ਕਾਰ ਕਮਾਵੇ ਵਾਲੀ ਗੱਲ ਵੀ ਮਾਇਆ ਤਾਂ ਮਗਰ ਮਗਰ ਭੱਜੀ ਫਿਰਦੀ।
ਜੀ ਮਗਰ ਭੱਜੀ।
ਹਾਂਜੀ
ਅੱਛਾ, ਇਸ ਤਰ੍ਹਾਂ ਦੇ ਜਿਹੜੇ ਸ਼ਮਾ ਜੀ ਨੇ ਅੱਜ ਇਹ ਕੈਂਪ ਲਵਾਇਆ ਜੀ, ਤੇ ਹੋਰ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ, ਕਿਉਂਕਿ ਬੀਬੀਆਂ ਬੜੀ ਘੱਟ ਆਉਂਦੀਆਂ ਨੇ ਇਹ- ਇਹੋ ਜਿਹੇ ਪ੍ਰੋਗਰਾਮਾਂ ਦੇ ਖੂਨਦਾਨ ਦੇ ਵਿੱਚ ਬੀਬੀਆਂ ਘੱਟ ਆਉਂਦੀਆਂ ਨੇ, ਤੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਹਾਂਜੀ। ਦੇਖੋ, ਆਪਾਂ ਤਾਂ ਸਮਾਜ ਨੂੰ ਇੱਕੋ ਬੇਨਤੀ ਕਰਦੇ ਆ ਵੀ ਖੂਨ ਦੀ ਕਿਸੇ ਨੂੰ ਵੀ ਲੋੜ ਪੈ ਸਕਦੀ ਹੈ।
ਜੀ
ਕਈ ਵਾਰ ਨਾ ਦਲੇਰ ਸਾਹਿਬ ਜੀ ਮਾਇਆ ਦੇ ਨਾਲ ਵੀ ਖੂਨ ਨਹੀਂ ਮਿਲਦਾ ਹੈਗਾ, ਕਿਤੇ ਹਸਪੀਟਲਾਂ ਚਲੇ ਜਾਓ ਜੀ, ਪਰ ਜਦੋਂ ਕਿਤੇ ਇਹੋ ਜਿਹੇ ਸਮਾਜ ਸੇਵੀ ਭਾਈ ਸਿਮਰਜੋਤ ਸਿੰਘ ਭੜੀ ਵਾਲੇ, ਭਾਈ ਪਰਮਜੀਤ ਸ਼ੰਮਾ ਜੀ ਤੇ ਰੰਗੀਲਾ ਸਾਹਿਬ ਜੀ, ਤਾਨ ਸਾਹਿਬ ਹੋਰੀ, ਸੈਕਟਰੀ ਸਾਹਿਬ ਹੋਰੀ, ਸਾਰੇ ਸਮਾਜ ਸੇਵੀ ਆ ਜੀ ਇਹ, ਤੇ ਜਿਪਸੀ ਸਾਹਿਬ ਹੈ ਸਾਡੇ ਨਾਲ।
ਬਿਲਕੁਲ ਬਿਲਕੁਲ। ਜੀ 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 ਜੀ
ਤੇ ਜਦੋਂ ਇਹ ਜੋ ਕਾਰਜ ਕਰਦੇ ਹਾਂ ਜੀ, ਅਸੀਂ ਇੱਕੋ ਬੇਨਤੀ ਕਰਦੇ ਹਾਂ ਸਾਰੀਆਂ ਭੈਣਾਂ ਨੂੰ, ਮਾਤਾਵਾਂ ਨੂੰ ਤੇ ਭਰਾਵਾਂ ਨੂੰ, ਨੌਜਵਾਨਾਂ ਨੂੰ ਵੀ ਜਦੋਂ ਇਹ ਜੋ ਕਿਤੇ ਕਾਰਜ ਹੋਣ ਉਹਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਤੁਸੀਂ ਆ ਕੇ ਸ਼ਮੂਲੀਅਤ ਕਰੋ, ਤਾਂ ਕਿ ਕੱਲ੍ਹ ਨੂੰ ਤੁਹਾਡਾ ਦਿੱਤਾ ਹੋਇਆ ਖੂਨ ਦਾ ਕਤਰਾ ਕਿਸੇ ਦੀ ਜ਼ਿੰਦਗੀ ਬਚਾ ਸਕੇ।
ਆਪਾਂ ਐ- ਐ- ਇੱਕ ਪਹਿਲ ਨਹੀਂ ਕਰ ਸਕਦੇ ਕਿ ਜਿਹੜੇ ਖੂਨਦਾਨ ਕਰਨ ਵਾਸਤੇ ਆਪਾਂ ਆਏ ਹਾਂ ਤੇ ਸਾਡੇ ਘਰ ਦੇ ਵੀ ਨਾਲ ਆਉਂਦੇ ਤਾਂ ਹੋਰ ਵਧੀਆ ਹੋ ਸਕਦਾ ਸੀ।
ਹਾਂਜੀ ਹਾਂਜੀ, ਸਾਡਾ ਪਰਿਵਾਰ, ਸਾਨੂੰ ਖੁਸ਼ੀ ਹੈ ਇਸ ਗੱਲ ਦੀ ਵੀ ਜਿਹੜੇ ਸਾਡੇ ਪਰਿਵਾਰ ਹੈ, ਹਾਂਜੀ, ਸਾਡੇ ਪਰਿਵਾਰ ਸਾਰੇ ਇੱਥੇ ਹੈ ਜੀ।
ਜੀ ਜੀ ਬੀਬੀਆਂ ਆਉਂਦੀਆਂ ਨਾਲ। ਅੱਛਾ ਜੀ।
ਹਾਂਜੀ, ਛੰਮਾ ਜੀ ਦਾ ਪਰਿਵਾਰ, ਮੇਰਾ ਆਪਣਾ ਪਰਿਵਾਰ ਤੇ ਰੰਗੀਲਾ ਸਾਹਿਬ ਹੋਰੀ, ਤਾਨ ਸਾਹਿਬ ਹੋਰੀ, ਵੈਸੇ ਸਾਡਾ ਸਾਰਾ ਆਪਣਾ ਪਰਿਵਾਰ ਹੀ ਹੈ ਜੀ ਇਹ।
ਜੀ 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 ਹਾਂ, ਸਾਨੂੰ ਤਾਂ ਦੇਖੋ, ਸਾਨੂੰ ਤਾਂ ਦੁਨੀਆ ਹੀ ਸੁਣਦੀ ਅਸੀਂ ਬਾਹਰ ਪੂਰੇ ਵਰਲਡ 'ਚ ਘੁੰਮਦੇ ਆਂ, ਪਰ ਬੀਬੀਆਂ ਦੇ ਨਾਲ ਇਹੋ ਜਿਹੇ ਪ੍ਰੋਗਰਾਮਾਂ ਦੇ ਵਿੱਚ ਆਪਾਂ ਨੂੰ ਗੱਲਬਾਤ ਕਰਨੀ ਚਾਹੀਦੀ ਕਿਉਂਕਿ ਫਿਰ ਉਤਸ਼ਾਹ ਵੱਧਦਾ।
ਹੈ ਜੀ, ਸਾਡੀਆਂ ਭੈਣਾਂ ਆਈਆਂ ਵੀ ਅੱਜ ਉਚੇਚੇ ਤੌਰ ਤੇ। ਹਾਂਜੀ, ਬਿਲਕੁਲ ਜੀ, ਬਿਲਕੁਲ। ਉਤਸ਼ਾਹ ਹੈ ਜੀ, ਅੱਜ ਖੁਸ਼ੀ ਦੀ ਗੱਲ ਹੈ ਵੀ ਸਾਡੀਆਂ ਜਿੱਥੇ ਮਤਲਬ ਸਮਾਜ ਸਮਾਜ ਦੇ ਅੰਦਰ ਸਤਿਕਾਰਯੋਗ ਭਰਾ ਸਾਡੇ ਬਜ਼ੁਰਗ ਸੇਵਾ ਕਰਦੇ, ਅੱਜ ਭੈਣਾਂ ਵੀ ਬਹੁਤ ਵੱਧ ਚੜ੍ਹ ਕੇ, ਤੁਸੀਂ ਆਪ ਜੀ ਨੇ ਦੇਖਿਆ ਤੁਹਾਡੇ ਮੀਡੀਆ ਦੇ ਜ਼ਰੀਏ ਵੀ ਅੱਜ ਭੈਣਾਂ ਵੀ ਬਹੁਤ ਵੱਧ ਸ਼ਮੂਲੀਅਤ ਦੇ ਅੰਦਰ ਇੱਥੇ ਖੂਨਦਾਨ ਕੈਂਪ, ਮਤਲਬ ਇਹਦੇ ਕੈਂਪ 'ਚ ਆਪਣਾ ਖੂਨਦਾਨ ਕਰਕੇ ਗਈਆਂ ਜੀ।
ਜੀ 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 ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਰ।
ਵਾਹਿਗੁਰੂ।
ਨਮਸਕਾਰ ਜੀ।
नमस्कार।
ਸਰ, ਅੱਜ ਕੈਂਪ ਲਗਾਇਆ ਹੋਇਆ, ਕਿਸ ਚੀਜ਼ ਦਾ ਕੈਂਪ ਹੈ ਜੀ?
ये कैंप जो है दो फाउंडेशन के द्वारा लगाया गया है, Guru Nanak Geeta Kailash memorial foundation and Sukh foundation के लिए। एक ब्लड डोनेशन का भी कैंप है, जो हमारे वीर जवान बॉर्डर पे लड़े हैं उसके याद में, और जो इस समाज में, सोसाइटी में जो है, इस एरिया के लोग को थोड़ा अवेयर करने के लिए प्रोस्टेट की बीमारी के बारे में, प्रोस्टेट कैंसर के लिए और यूरोलॉजी की अन्य तरह की प्रॉब्लम के लिए, किडनी कैंसर, ब्लैडर कैंसर के अवेयरनेस के लिए कैंप लगा हुआ है।
याद में।
लोगों को एजुकेट करने के लिए, या इस एरिया में जो बुजुर्ग लोग हैं जो हॉस्पिटल नहीं जा पाते हैं उसको मदद करने के लिए कैंप लगा हुआ है।
जैसे आजकल लोगों में बहुत स्टोन की समस्या आ रही है, स्टोन बन रहा है, उसके क्या कारण है स्टोन बनने के?
हाँ हाँ हाँ। स्टोन बनने के बहुत सारे कारण हैं, जैसे कि खान पान में डिफरेंस होना, पानी की कमी होना, पानी पानी में हार्डनेस होना, बहुत ज़्यादा खाने में साल्ट की मात्रा होना, बहुत ज़्यादा खाने में ऑक्सलेट की मात्रा होना।
जी
जैसे पंजाब में दूध बहुत ही कॉमन है, लोग दो दो लीटर दूध पी लेते हैं, ठीक है।
जी बिल्कुल जी
हर बुजुर्ग बच्चों सबसे पूछे तो वो कहेंगे कि डेली मैं तो दूध पीता ही हूँ, एक लीटर दूध मेरे खान पीन में ज़रूरी है।
बिल्कुल जरूरी है।
और पानी में हार्डनेस ये भी डिसाइड करता है। साथ साथ जो नॉन वेज खाते हैं, मटन खाते हैं, उसमें एसिड एंड कैल्शियम ज़्यादा होता है, तो ये भी स्टोन बनाने में कारण होता है।
जी जी।
साथ में यदि पालक डेली आप ले रहे हैं तो उसमें भी ऑक्सलेट होता है। जैसे काजू ज़्यादा ले रहे हैं तो उसमें भी ऑक्सलेट होता है। और पानी की कमी, रेगुलर आप आठ से दस ग्लास पानी नहीं पीते हैं तो वो भी जो क्रिस्टल्स होते हैं वो डिपॉजिट होते हैं। इसके साथ साथ जो हमारे खान पदार्थ में जो होते हैं मैग्नीशियम, फास्फोरस एंड साइट्रेट होते हैं, जो कि स्टोन्स को कम करते हैं, उसकी कमी होना भी एक वजह है।
और इलाज क्या है इसका फिर?
इसका इलाज है, सबसे अच्छा है कि इससे बचना चाहिए। बचने का जो ये है कि आप इतना पानी पिए कि यूरिन की मात्रा दो लीटर के लगभग हो। लेकिन बुजुर्गों में सोडियम कम हो जाता है, साल्ट की कमी हो जाती है, तो बहुत ज़्यादा जो बुजुर्ग हैं जिसको सोडियम की कमी हो जाती है उनको बहुत ज़्यादा पानी पीने की ज़रूरत नहीं होती है। साथ साथ खान खाद्य पदार्थों में भी चेंज, जैसे आजकल pizza, burger, salt, chips, Fast food बहुत ज़्यादा कॉमन है।
Fast food. जी।
खा लिया, पानी पिया नहीं, कोको कोला पी लिया, ठीक है, बस।
हाँ।
प्योर वाटर पीना की कमी होना ये भी एक कारण है।
जी।
और ग्रीन वेजिटेबल्स, फ्रूट्स जो कि स्टोन को प्रिवेंट करते हैं, खीरा, ककड़ी, ये सारे चीज़ में जिसमें वाटर ज़्यादा होते हैं, साइट्रस फ्रूट जो कि स्टोन प्रिवेंट करते हैं, इसकी कमी होना भी एक स्टोन की वजह है।
इमरजेंसी हालातों में फिर कौन सी दवाई लें? जैसे कि आप स्टोन का दर्द हो रहा है, कई बार पता भी नहीं होता है, कई बार पता होता है। इमरजेंसी हालातों में क्या चीज़ लें कि दर्द कम हो जाए और इलाज हो जाए?
इमरजेंसी हालात में कोई भी डॉक्टर से मिले, स्पेशली यूरोलॉजिस्ट होते हैं जो इसका इलाज करते हैं, तो दर्द की दवा लंबे समय तक नहीं लेनी चाहिए।
जी।
इमरजेंसी में कोई दर्द की दवा होती है, बहुत सारे दर्द की दवा है जो स्पाज्म को कम करती है, वो दवा ले सकते हैं। वो कोई भी एमबीबीएस डॉक्टर या यूरोलॉजिस्ट आपको एडवाइस कर सकते हैं, लेकिन सेल्फ मेडिकेशन नहीं करना चाहिए। और स्टोन कभी कभी छोटा सा भी स्टोन किडनी को ख़राब कर सकता है, इसलिए किसी यूरोलॉजिस्ट से जाके ज़रूर दिखा के उसका हल देखना चाहिए।
जी।
कुछ हफ्तों तक दवा ले सकते हैं, उससे स्टोन निकल जाए तो अच्छी बात है। दो से तीन मिलीमीटर, चार मिलीमीटर की स्टोन ज़्यादा दिक्कत नहीं करती है, अस्सी से नब्बे परसेंट खुद निकल जाती है।
जी।
लेकिन चार मिलीमीटर, पाँच मिलीमीटर से बड़ी स्टोन होती है, वो कभी कभी फंस जाती है।
जी।
लेकिन मेडिकल ट्रीटमेंट से चार से पाँच मिलीमीटर की स्टोन अस्सी परसेंट निकल जाती है, बीस परसेंट नहीं निकलती है। उसके लिए फिर सर्जरी की ज़रूरत पड़ सकती है।
जी। आपके हॉस्पिटल में क्या फैसिलिटी, अगर किसी को प्रॉब्लम आ जाए तो वहाँ कहाँ पे मिले आप?
देखिए, पीजीआई में यूरोलॉजी की ओपीडी होती है, वेडनेसडे, सैटरडे को ओपीडी होती है और ट्यूसडे, थर्सडे को ओपीडी होती है। इस ओपीडी में प्रोस्टेट की प्रॉब्लम, प्रोस्टेट की कैंसर, पेशाब की रुकावट, किडनी का कैंसर, ब्लैडर का कैंसर, इन सभी चीज़ों का इलाज होता है। पेशाब के रास्ते में रुकावट, स्टोन का रुकावट, पुरुषों की सेक्स प्रॉब्लम का इलाज, ये सारे चीज़ होते हैं हमारे ओपीडी में। तो बुधवार, शनिवार को आठ बजे ओपीडी शुरू हो जाती है, जो कि एक बजे तक चलती है। आठ से ग्यारह बजे तक, दस बजे तक रजिस्ट्रेशन होता है।
तो आठ से सात बजे ही पहुंच जाए, ठीक है। और फाइल कार्ड बना के आठ बजे नौ बजे से ओ पी डी शुरू हो जाती है और उनका इलाज संभव है, ठीक है।
ਠੀਕ
ऐसा कोई नहीं है, किसी का नहीं है कि जिसका इलाज बिल्कुल ना हो, ठीक है।
ਠੀਕ ਹੈ, thank you very much.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਨਾਨਕ ਗੀਤਾ ਕਲਾਸ ਮੈਮੋਰੀਅਲ ਵੱਲੋਂ ਜਿਹੜਾ ਖੂਨਦਾਨ ਕੈਂਪ ਔਰ ਹੋਰ ਵੀ ਜਿਹੜੇ ਮੈਡੀਕਲ ਜਿਹੜਾ ਚੈੱਕਅਪ ਹੋ ਰਿਹਾ, ਉਹਦੇ ਬਹੁਤ ਵੱਡਾ ਯਤਨ ਹੈ, ਬਹੁਤ ਵੱਡਾ ਉਪਰਾਲਾ ਹੈ।
ਜੀ ਜੀ
ਪੀਜੀਆਈ ਤੋਂ ਜਿਹੜੇ ਡਾਕਟਰ ਸੰਤੋਸ਼ ਜੀ, ਉਹਨਾਂ ਦੀ ਬਹੁਤ ਪੂਰੀ ਟੀਮ ਆਈ ਹੈ
ਜੀ ਜੀ
ਔਰ ਲੋੜ ਵੀ ਹੈ ਕਿ ਬਹੁਤ ਸਾਰੇ ਜਿਹੜੇ ਲੋਕ ਹੈ ਜਾਂ ਪੀਜੀਆਈ ਦੇ ਅੰਦਰ ਨਹੀਂ ਜਾ ਸਕਦੇ, ਤਾਂ ਜਿਹੜਾ ਉਨ- ਉਹਨਾਂ ਦਾ ਫ੍ਰੀ ਮੈਡੀਕਲ ਜਿਹੜਾ ਚੈੱਕਅਪ ਇੱਥੇ ਹੋ ਰਿਹਾ, ਬਹੁਤ ਬਹੁਤ ਵਧੀਆ ਉਦਮ ਹੈ ਇਹ ਜੋ ਸਮਾਜ ਸੇਵੀ ਕਰ ਰਹੇ ਅ, ਪਰਮਜੀਤ ਸ਼ਰਮਾ ਜੀ ਜਾਂ ਉਹਨਾਂ ਦੀ ਪੂਰੀ ਟੀਮ, ਔਰ ਬਹੁਤ ਵਧੀਆ ਲੱਗਿਆ।
ਜੀ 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 ਜੀ
ਇਸ ਕਰਕੇ ਮੈਂ ਵੀ ਅੱਜ ਜੁਆਇਨ ਕਰ ਰਿਹਾ, ਦਾਨ ਕਰ ਰਿਹਾ ਬਲੱਡ ਦਾ, ਤਾਂ ਕਿ ਲੋਕਾਂ ਦਾ ਭਲਾ ਵੀ ਪਹਿਲਾਂ ਵੀ ਕਰਦੇ ਰਹੀਦਾ, ਤੋ ਅੱਜ ਵੀ ਅਸੀਂ ਕਰਨ ਜਾ ਰਹੇ ਹਾਂ।
ਜੀ ਜੀ
ਤਾਂ ਮੈਂ ਨੌਜਵਾਨਾਂ ਨੂੰ ਅਪੀਲ ਕਰਾਂਗਾ ਕਿ ਖੂਨਦਾਨ ਵੱਧ ਤੋਂ ਵੱਧ ਖੂਨਦਾਨ ਕਰੋ, ਇਹ ਵੱਡਾ ਦਾਨ ਹੈ।
ਜੀ
ਹਸਪੀਟਲਾਂ ਦੇ ਅੰਦਰ ਅਗਰ ਤੁਹਾਡਾ ਖੂਨ ਕਿਸੇ ਨੂੰ ਚੜ੍ਹ ਜਾਏਗਾ ਤਾਂ ਉਹਦੀ ਜਾਨ ਬਚ ਜਾਏਗੀ, ਤਾਂ ਬਹੁਤ ਵੱਡਾ ਇਹ ਯਤਨ ਹੈ, ਬਹੁਤ ਵੱਡਾ ਉਪਰਾਲਾ ਹੋਣਾ ਚਾਹੀਦਾ।
ਠੀਕ ਹੈ ਜੀ, ਵਾਹਿਗੁਰੂ।
ਧੰਨਵਾਦ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਕੀ ਨਾਂ ਜੀ ਆਪਣਾ?
ਸੰਤੋਖ ਕੌਰ ਹੈ ਜੀ।
ਕਿੱਥੋਂ ਜੀ ਤੁਸੀਂ?
ਕੁਰਾਲੀ ਤੋਂ ਜੀ।
ਕੁਰਾਲੀ ਤੋਂ।
ਹਾਂਜੀ।
ਅਹ ਕਿੰਨੀ ਕੁ ਵਾਰੀ ਕਰ ਚੁੱਕੇ ਆ ਖੂਨਦਾਨ?
ਮੈਂ ਪਹਿਲੀ ਵਾਰੀ ਕਰਿਆ ਜੀ।
ਪਹਿਲੀ ਵਾਰੀ ਕਰਿਆ?
ਹਾਂਜੀ।
ਮਤਲਬ ਮਹਿਸੂਸ ਹੋ ਰਿਹਾ ਕੁਝ ਕਮਜ਼ੋਰੀ ਪੂਰੀ?
ਨਹੀਂ ਜੀ, ਠੀਕ ਹੈ ਜੀ।
ਹੈ?
ਪਹਿਲਾਂ ਡਰਦੇ ਤੇ, ਫਿਰ ਹੁਣ ਮਨ ਬਣਾ ਲਿਆ ਜੀ ਵੀ ਐਤਕੀ ਕਰ- ਪਰਮਜੀਤ ਉਹਨੇ ਗਏ ਸਾਡੇ ਘਰ ਜੀ, ਉਹਨਾਂ ਕਰਕੇ ਜੀ ਅਸੀਂ ਮੈਂ ਕਿਹਾ ਚਲੋ ਦਾਨ ਕਰਕੇ ਦੇਖ ਲੈਣੇ ਖੂਨ।
ਅੱਛਾ ਜੀ। ਅੱਛਾ। ਅੱਛਾ, ਮਰਦ ਤਾਂ ਦੇ ਦਿੰਦਾ ਇਹ ਖੂਨ ਤੇ ਔਰਤਾਂ ਬੜੀਆਂ ਘੱਟ ਆਉਂਦੀਆਂ।
ਨਾ ਜੀ ਨਾ, ਕਈ ਦਿਨ ਤਾਂ ਮਨ ਬਣਾਇਆ ਹੋਇਆ ਤਾ ਜੀ।
ਅੱਛਾ ਜੀ।
ਮੈਨੂੰ ਕਹਿੰਦੇ ਖਰੜ ਜਾ, ਖਰੜ ਜਾ ਕੇ ਕਰਵਾ ਕੇ ਆਈ। ਫਿਰ ਪਰਮਜੀਤ ਉਹਨੇ ਕਹਿੰਦੇ ਵੀ ਕੋਈ ਨਹੀਂ, ਅਸੀਂ ਕ- ਕੈਂਪ ਲਵਾ ਰਹੇ ਹਾਂ, ਤੁਸੀਂ ਇੱਥੇ ਦਾਨ ਕਰਿਓ ਜੀ।
ਜੀ। ਅੱਛਾ ਜੀ।
ਹਾਂ, ਬਹੁਤ ਵਧੀਆ ਲੱਗਿਆ ਜੀ। ਕੋਈ ਨਹੀਂ, ਗਾਹਾਂ ਨੂੰ ਵੀ ਧਿਆ- ਦਾਨ ਕਰਿਆ ਕਰੂੰਗਾ ਜੀ।
ਤੇ ਅ- ਅੱਛਾ।
ਜਿਵੇਂ ਆ ਭਾਜੀ ਨੇ ਕਿਹਾ ਜੀ, ਅਸੀਂ ਬਹੁਤ ਪੈਂਤੀ ਵਾਰੀ ਕਰਵਾ ਚੁੱਕੇ ਹਾਂ ਜੀ, ਤੇ ਸਾਨੂੰ ਵੀ ਦੇਣਾ ਚਾਹੀਦਾ ਜੀ।
ਹਾਂਜੀ ਹਾਂਜੀ ਹਾਂਜੀ। ਨਹੀਂ, ਮਰਦ ਤਾਂ ਦੇ ਦਿੰਦਾ ਖੂਨ, ਬਾਰਡਰ ਤੇ ਵੀ ਦੇ ਦਿੰਦਾ, ਹੋਰ ਡਿਪਾਰਟਮੈਂਟਾਂ 'ਚ ਦੇ ਦਿੰਦਾ, ਔਰਤਾਂ ਇਸ ਤਰ੍ਹਾਂ ਵੀ ਖੂਨ ਨਹੀਂ ਦਿੰਦੀਆਂ।
ਨਾ ਜੀ ਨਾ, ਹੁਣ ਤਾਂ ਜ- ਔਰਤਾਂ ਨੂੰ ਵੀ ਦੇਣਾ ਚਾਹੀਦਾ ਜੀ, ਔਰਤਾਂ ਨੂੰ ਵੀ ਅੱਗੇ ਆਉਣਾ ਚਾਹੀਦਾ, ਪੂਰਾ ਹੱਕ ਹੈ ਜੀ।
ਅੱਛਾ। ਹਾਂ, ਜੋ ਬਰਾਬਰੀ ਦਾ ਹੱਕ ਲੈਂਦੇ ਆ ਨਾ, ਖੂਨ ਦੇਣ ਦਾ ਵੀ ਹੱਕ ਬਣਦਾ।
ਹਾਂਜੀ, ਬਰਾਬਰੀ ਦਾ ਹੱਕ ਹੈ। ਹਾਂਜੀ, ਹੁਣ ਦੇਣ ਦਾ ਵੀ ਹੱਕ ਬਣਦਾ ਜੀ।
ਠੀਕ ਹੈ।
ਸਾਰੇ ਪਾਸੇ ਹੁਣ ਔਰਤ ਤਾਂ ਕਿਤੇ ਹੈ ਹੀ ਨਹੀਂ ਘੱਟ ਜੀ, ਮਰਦਾਂ ਦੇ ਬਰਾਬਰ ਹੋ ਕੇ ਸਭ ਸਭ ਕੁਝ ਕਰਦੀ ਹੈ ਜੀ।
ਹਾਂਜੀ, ਬਿਲਕੁਲ। ਹਾਂਜੀ ਹਾਂਜੀ।
ਹਾਂਜੀ, ਬਹੁਤ ਵਧੀਆ ਹੋਏ ਪਰਮਜੀਤ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਸਾਨੂੰ ਖੂਨਦਾਨ ਕਰਨ ਦਾ ਮੌਕਾ ਦਿੱਤਾ ਜੀ।
ਠੀਕ ਹੈ। ਠੀਕ। ਠੀਕ ਹੈ, ਧੰਨਵਾਦ।
ਹਾਂਜੀ, ਧੰਨਵਾਦ।
ਸਮਾਜ ਨੂੰ ਮੈਸੇਜ ਇਹੀ ਜਾਂਦਾ ਹੈ ਕਿ ਇੱਕ ਤਾਂ ਦੇਖੋ ਸਮਾਜ ਦਾ ਭਲਾ ਹੁੰਦਾ। ਕਈ ਵਾਰੀ ਅਸੀਂ ਦੇਖਿਆ ਵੀ ਮਰੀਜ਼ ਨੂੰ ਖੂਨ ਦੀ ਲੋੜ ਹੁੰਦੀ ਹੈ, ਪਰ ਬਲੱਡ ਬੈਂਕ ਦੇ ਵਿੱਚ ਖੂਨ ਨਹੀਂ ਹੁੰਦਾ। ਤੇ ਇਸ ਤਰ੍ਹਾਂ ਦੇ ਉਪਰਾਲੇ ਕਰਨ ਨਾਲ ਦੇਖੋ ਇੱਕ ਤਾਂ ਜਿਹੜਾ ਜਾਤੀ ਵਿਤਕਰਾ ਉਹ ਖਤਮ ਹੋ ਰਿਹਾ ਤੇ ਇਸ ਦੇ ਨਾਲ ਸਮਾਜ ਦਾ ਭਲਾ ਹੋ ਰਿਹਾ ਜੀ, ਮਰੀਜ਼ਾਂ ਨੂੰ ਖੂਨ ਮਿਲੇਗਾ। ਤੇ ਮੈਂ ਇਹ ਚਾਹੁੰਦਾ ਹਾਂ ਕਿ ਇੱਦਾਂ ਦੇ ਪ੍ਰੋਗਰਾਮ ਹੁੰਦੇ ਰਹਿਣੇ ਚਾਹੀਦੇ ਨੇ, ਕਿਉਂਕਿ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਨੇ ਇਹਨਾਂ ਚੀਜ਼ਾਂ ਤੋਂ ਬੜੇ ਦੂਰ ਜਾ ਚੁੱਕੇ ਨੇ। ਤੇ ਇਸ ਤਰ੍ਹਾਂ ਦੇ ਪ੍ਰੋਗਰਾਮ ਨਾਲ ਇੱਕ ਤਾਂ ਸਾਡੀ ਆਪਸੀ ਸਾਂਝ ਪਏਗੀ ਤੇ ਜੋ ਅੱਜ ਕੱਲ੍ਹ ਸਭ ਤੋਂ ਜ਼ਿਆਦਾ ਸਾਨੂੰ ਦੇਖਣ ਨੂੰ ਮਿਲ ਰਿਹਾ ਜਾਤੀ ਵਿਤਕਰਾ, ਉਹ ਵੀ ਖਤਮ ਹੋਏਗਾ।
ਤੁਸੀਂ ਜਾਤੀ ਵਿਤਕਰੇ ਦੀ ਗੱਲ ਕੀਤੀ ਹੈ, ਜਦੋਂ ਕਿ ਸਾਡੇ ਸਿੱਖ ਸਮਾਜ ਦੇ ਵਿੱਚ ਤੇ ਜਾਤਾਂ ਦੇ ਉੱਪਰ ਗੁਰਦੁਆਰੇ ਹੀ ਬਣ ਚੁੱਕੇ ਹੈ ਤੇ ਵਿਆਹਾਂ ਦੇ ਵੇਲੇ ਵੀ ਆਪਾਂ ਜਾਤਾਂ ਜਾਤਾਂ ਦੇਖਦੇ ਹਾਂ, ਉਹਨਾਂ ਦਾ ਕੀ ਕਾਰਨ?
ਦੇਖੋ, ਜਿਹੜਾ ਸਾਡੇ ਤੁਸੀਂ ਸਿੱਖ ਪੰਥ ਦੀ ਗੱਲ ਕੀਤੀ ਹੈ, ਸਾਡੇ ਗੁਰੂਆਂ ਨੇ ਹਮੇਸ਼ਾ ਜਾਤੀ ਵਿਤਕਰੇ ਨੂੰ ਖਤਮ ਹੀ ਕਰਨ ਵਾਸਤੇ ਸਾਨੂੰ ਉਪਦੇਸ਼ ਦਿੱਤੇ ਨੇ। ਪਰ ਕਿਤੇ ਕਿਤੇ ਆ ਕੇ ਅਸੀਂ ਦੇਖੋ, ਮੈਂ ਖੁਦ ਇੱਕ ਪਾਠੀ ਹਾਂ ਤੇ ਅਸੀਂ ਦੇਖਦੇ ਹਾਂ ਕਈ ਵਾਰੀ ਗੁਰਦੁਆਰਿਆਂ ਦੇ ਵਿੱਚ ਜਿਹੜੇ ਜ਼ਿਆਦੇ ਪਿੰਡਾਂ ਦੇ ਵਿੱਚ ਗੁਰਦੁਆਰੇ ਬਣੇ ਹੋਏ ਨੇ, ਦੇਖੋ ਜੀ ਇਹ ਹਰੀਜਨਾਂ ਦਾ, ਇਹ ਜੱਟਾਂ ਦਾ, ਕਿਤੇ ਨਾ ਕਿਤੇ ਸਿਸਟਮ ਦੇ ਵਿੱਚ ਖਰਾਬੀ ਹੁੰਦੀ ਹੈ। ਉਸ ਖਰਾਬੀ ਕਰਕੇ ਇਹ ਇਹ ਸਾਰਾ ਕੁਝ ਹੁੰਦਾ ਹੈ। ਮੰਨ ਲਓ ਜੇ ਕੋਈ ਸੇ ਹਰੀਜਨ ਪਰਿਵਾਰ ਨੇ ਵੀ ਕਿਤੇ ਸਰੂਪ ਲੈ ਕੇ ਆਉਣਾ ਕਿਤੇ ਜੱਟਾਂ ਦੇ ਗੁਰਦੁਆਰਾ ਸਾਹਿਬ ਤੋਂ, ਉਹਨਾਂ ਨੂੰ ਸਮਾਨ ਨਹੀਂ ਮਿਲਣਾ ਜਾਂ ਉਹਨਾਂ ਨਾਲ ਉਸ ਤਰ੍ਹਾਂ ਗੱਲਬਾਤ ਨਹੀਂ ਕਰਨੀ ਜਿਸ ਤਰ੍ਹਾਂ ਸਰੂਪ ਨਹੀਂ ਮਿਲਣਾ। ਤੇ ਇਹਨਾਂ ਗੱਲਾਂ ਕਰਕੇ ਦੇਖੋ ਇਹ ਜਾਤੀ ਵਿਤਕਰਾ ਸ਼ੁਰੂ ਹੋਇਆ ਤੇ ਇੱਦਾਂ ਹੀ ਇਹੀ ਕਾਰਨ ਹੈ ਮੇਨ।
ਫਿਰ ਜਦੋਂ ਖੂਨ ਹੈ ਜਾਂ ਆਰਗਨਸ ਦੀ ਲੋੜ ਪੈਂਦੀ ਹੈ, ਅੱਖਾਂ ਦੀ ਲੋੜ ਪੈਂਦੀ ਹੈ, ਤੇ ਫਿਰ ਉਹ ਦੇਖ ਜਾਤੀ ਵੀ ਨਹੀਂ ਦੇਖੀ ਜਾਂਦੀ, ਤੇ ਉਹਦਾ ਕਿਵੇਂ ਆਪਾਂ ਅੱਗੇ ਜਿਹੜਾ ਸਮਾਜ ਦੇ ਵਿੱਚ ਇੱਕ ਮਤਲਬ ਸਮਾਨਤਾ ਲੈ ਕੇ ਆਈਏ?
ਦੇਖੋ, ਜਦੋਂ ਬੰਦਾ ਮਰਦਾ ਹੁੰਦਾ ਨਾ, ਉਦੋਂ ਫਿਰ ਜਾਤੀ ਨਹੀਂ ਦੇਖ ਹੁੰਦੀ। ਜਦੋਂ ਬੰਦਾ ਜਿਉਂਦਾ ਹੁੰਦਾ, ਜਾਤਾਂ ਉਦੋਂ ਦੇਖ ਹੁੰਦੀਆਂ।
ਜਦੋਂ ਬੈੱਡ ਤੇ ਪਿਆ ਹੁੰਦਾ ਪੀਜੀ ਦੇ ਵਿੱਚ ਫਿਰ
ਫਿਰ ਫਿਰ ਸਾਰੀ ਜਾਤ ਖਤਮ ਹੋ ਜਾਂਦੀ ਹੈ, ਸਭ ਕੁਝ ਖਤਮ ਹੋ ਜਾਂਦਾ। ਉੱਥੇ ਏਦਾਂ ਹੁੰਦਾ ਵੀ ਮੈਨੂੰ ਬਸ ਹੁਣ ਜੋੜਾ ਮਰਜ਼ੀ ਜੀਣ ਦੀ ਕਾਸ ਦੇ ਦੇਵੇ ਬਸ। ਜਿਹਦੀਆਂ ਅੱਖਾਂ ਦੀ ਰੋਸ਼ਨੀ ਗਈ ਹੈ ਨਾ, ਉਹਨੇ ਅੱਖਾਂ ਲੈਣ ਵਾਸਤੇ ਜਾਤੀ ਨਹੀਂ ਦੇਖਣੀ ਹੈ। ਜਦੋਂ ਅੱਖਾਂ ਖੁੱਲੀਆਂ ਹੁੰਦੀਆਂ ਨੇ ਉਦੋਂ ਜਾਤਾਂ ਦੇਖ ਹੁੰਦੀਆਂ।
ਹੋਰ ਗੱਲ ਵੀ ਕਹਿੰਦੇ ਕਹਿੰਦੇ ਵੀ ਸਾਡੀਆਂ ਮੜੀਆਂ ਇਕੱਠੀਆਂ ਨਹੀਂ ਹੋ ਸਕੀਆਂ, ਅਸੀਂ ਕਿੱਥੇ ਹੋ ਜਾਵਾਂਗੇ।
ਹਾਂ, ਅਸੀਂ ਪਿੰਡਾਂ 'ਚ ਵਿਚਰਦੇ ਹਾਂ ਜੀ, ਪਿੰਡਾਂ ਦੇ ਵਿੱਚ ਇਹ ਆਮ ਗੱਲਾਂ ਹੈ। ਮੈਂ ਤੁਹਾਨੂੰ ਦੱਸਦਾ ਨਾ ਵੀ ਇਹ ਜਿਉਂਦਿਆਂ ਦੀਆਂ ਗੱਲਾਂ। ਦੇਖੋ, ਜਦੋਂ ਬੰਦਾ ਮਰ ਜਾਂਦਾ, ਮਰਿਆ ਹੋਇਆ ਬੰਦਾ ਥੋੜਾ ਕਹਿੰਦਾ ਸੀ ਮੈਨੂੰ ਮੇਰੀ ਆਹ ਮੜੀਆਂ ਦੇ ਵਿੱਚ ਫੂਕੋ, ਜਾਓ ਮੜੀਆਂ 'ਚ ਫੂਕੋ। ਉਹਨੂੰ ਚਾਹੇ ਹਰੀਜਨ ਵਾਲਿਆਂ ਨੂੰ ਜੱਟਾਂ ਵਾਲੇ 'ਚ ਫੂਕ ਦਿਓ, ਜੱਟਾਂ ਵਾਲਿਆਂ ਨੂੰ ਹਰੀਜਨ 'ਚ ਫੂਕ ਦਿਓ। ਸਿਰਫ ਇਹ ਜਿਉਂਦੇ ਬੰਦਿਆਂ ਦੀਆਂ ਗੱਲਾਂ ਐ, ਮਰੇ ਹੋਏ ਤੇ ਤਾਂ ਸਭ ਕੁਝ ਖਤਮ ਹੋ ਜਾਂਦਾ ਹੈ।
ਸਾਡੇ ਕੋਲ ਵੱਡੀ ਐਗਜ਼ਾਮਪਲ ਹੈ ਜਦੋਂ ਭਾਈ ਸਾਹਿਬ ਭਾਈ ਨਿਰਮਲ ਸਿੰਘ ਹਜ਼ੂਰੀ ਰਾਗੀ ਦਰਬਾਰ ਸਾਹਿਬ ਉਹ ਚੜ੍ਹਾਈ ਕਰੇ ਹੈ, ਉਹਨਾਂ ਦੇ ਨਾਲ ਨਾਲੇ ਪਦਮ ਸ਼੍ਰੀ ਸੀ, ਉਹਨਾਂ ਨੂੰ ਵਿਤਕਰਾ ਹੋਇਆ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਉਹ ਦੇਖ
ਜਦੋਂ ਐਡੇ ਵੱਡੀ ਸ਼ਖਸੀਅਤ ਨਾਲ ਇਸ ਤਰ੍ਹਾਂ ਹੋਏਗਾ ਤਾਂ ਆਮ ਲੋਕਾਂ ਦਾ ਫਿਰ ਕੀ ਬਣੇਗਾ?
ਦੇਖੋ, ਉਸ ਸ਼ਖਸੀਅਤ ਦੇ ਨਾਲ ਜੋ ਕੁਝ ਵੀ ਹੋਇਆ ਕਰੋਨਾ ਕਾਲ ਦੇ ਵਿੱਚ, ਉਹਦਾ ਸਭ ਤੋਂ ਵੱਡਾ ਕਾਰਨ ਇਹੀ ਸੀ ਕਿ ਉੱਥੇ ਵੀ ਜਾਤੀ ਵਿਤਕਰਾ ਸੀ।
ਜੇ ਉਹ ਕਿਤੇ ਉੱਚੀ ਜਾਤੀ ਨਾਲ ਸੰਬੰਧ ਰੱਖਦੇ ਹੁੰਦੇ ਤਾਂ ਇਹ ਕੁਛ ਸਾਨੂੰ ਨਾ ਦੇਖਣ ਨੂੰ ਮਿਲਦਾ। ਉਹਨਾਂ ਦਾ ਵੀ ਵਧੀਆ ਸਤਿਕਾਰ ਦੇ ਨਾਲ ਸੰਸਕਾਰ ਹੁੰਦਾ, ਸਭ ਕੁਝ ਵਧੀਆ ਤਰੀਕੇ ਨਾਲ ਹੁੰਦਾ। ਇੱਥੇ ਕਿਤੇ ਨਾ ਕਿਤੇ ਆ ਕੇ ਸਾਡੇ ਸਿਸਟਮ ਦੇ ਵਿੱਚ ਖਰਾਬੀ ਹੈ ਤੇ ਇਹ ਸਾਰਾ ਕੁਝ ਸਾਡਾ ਸਿਸਟਮ ਹੀ ਕਰਾ ਰਿਹਾ। ਜੇ ਉਹਨਾਂ ਦਾ ਸੰਸਕਾਰ ਉਹਨਾਂ ਹਾਲਾਤਾਂ ਦੇ ਵਿੱਚ ਹੋਇਆ, ਉੱਥੇ ਸਭ ਤੋਂ ਵੱਡਾ ਕਾਰਨ ਸੀ ਜਾਤੀ ਵਿਤਕਰਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਅਹ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀਤਾ ਹੈ, ਕਿਵੇਂ ਦਾ ਮਹਿਸੂਸ?
ਹਾਂਜੀ ਹਾਂ, ਖੂਨਦਾਨ ਦਿੱ- ਬਹੁਤ ਵਧੀਆ ਜੀ।
ਅੱਛਾ ਜੀ, ਕਿੰਨੀ ਵਾਰੀ ਕਰ ਚੁੱਕੇ ਹੋ?
ਪੈਂ ਪੈਂਤੀ ਛੱਤੀ ਵਾਰ ਜੀ।
ਅੱਛਾ, ਕਿੱਥੋਂ ਆਏ ਤੁਸੀਂ?
ਹਾਂਜੀ। ਮੈਂ ਕੁਰਾਲੀ।
ਅੱਛਾ, ਕੁਰਾਲੀ ਤੋਂ ਹੀ।
ਹਾਂਜੀ।
ਅੱਛਾ, ਤੁਹਾਨੂੰ ਸਰੀਰ ਨੂੰ ਕੁਛ ਮਹਿਸੂਸ?
ਕੁਛ ਨਹੀਂ, ਕੁਛ ਨਹੀਂ ਜੀ ਮਹਿਸੂਸ ਹੁੰਦਾ, ਐਨ ਫਿੱਟ ਹੈ ਜੀ।
ਅੱਛਾ, ਬਲੱਡ?
ਹਲਕਾ ਹਲਕਾਪਨ ਮਹਿਸੂਸ ਹੁੰਦਾ ਹੈ।
ਅੱਛਾ ਜੀ, ਤੇ ਡਾਈਟ ਵਗੈਰਾ ਕਿਸ ਤਰ੍ਹਾਂ ਲੈਣੀ ਚਾਹੀਦੀ ਹੈ?
ਡਾਈਟ ਆਮ ਨਾਰਮਲ ਜਿਸ ਤਰ੍ਹਾਂ ਹੈ ਜੀ, ਬਸ ਕੁਛ ਨਹੀਂ ਜੀ, ਬਸ ਬਲੱਡ ਦੇਣੇ ਤੇ ਪਾਣੀ ਪੀ ਲਓ, ਬਲੱਡ ਬਣ ਜਾਂਦਾ ਜੀ।
ਅੱਛਾ ਜੀ। ਅੱਛਾ, ਜਿਹੜੇ ਜਿਹੜੇ ਸਰੀਰ ਪੱਖੋਂ ਕਮਜ਼ੋਰ ਹੈ, ਉਹਨਾਂ ਦਾ ਕਿਵੇਂ ਜੱਜਮੈਂਟ ਹੁੰਦੀ ਹੈ?
ਉਹਨਾਂ ਦਾ ਇਸ ਤਰ੍ਹਾਂ ਹੈ ਜੀ, ਜਿਵੇਂ ਬਲੱਡ ਲੈਂਦੇ ਆ, ਪਹਿਲਾਂ ਬੀਪੀ ਬੂਪੀ ਚੈੱਕ ਕਰਦੇ ਆ, ਇਸ ਫਿਰ ਉਹ ਤੋਂ ਬਾਅਦ ਲੈਂਦੇ ਆ, ਵਜਨ ਦੇਖਦੇ ਆ।
ਅੱਛਾ ਜੀ, ਤੁਹਾਡਾ ਠੀਕ ਆਇਆ ਸਾਰਾ?
ਹਾਂਜੀ, ਮੇਰਾ ਸਾਰਾ ਕੁਝ ਠੀਕ ਹੈ ਜੀ।
ਏਜ ਕਿੰਨੀ ਹੋ ਗਈ ਤੁਹਾਡੀ?
ਮੇਰੀ ਅਠਤਾਲੀ ਸਾਲ ਜੀ।
ਚਾਲੀ ਸਾਲ।
ਹਾਂਜੀ, ਮੇਰਾ ਬੀਪੀ ਨਹੀਂ ਚੈੱਕ ਕਰਿਆ, ਕੁਛ ਨਹੀਂ ਜੀ। ਉਹਨਾਂ ਨੇ ਮੇਰਾ ਕਾਰਡ ਦਾ ਮਾਸਟਰ ਕਾਰਡ ਦਾ ਮੇਰੇ ਭਾਜੀ, ਉਹਨਾਂ ਨੇ ਦੇਖ ਕੇ ਮੇਰਾ ਬਲੱਡ ਕਹਿੰਦੇ ਓਕੇ ਤੁਸੀਂ ਜਾਓ।
ਅੱਛਾ, ਠੀਕ। ਕਿਹੜਾ ਗਰੁੱਪ ਕਿਹੜਾ ਜੀ ਤੁਹਾਡਾ?
ਇਹ ਵੀ।
ਏ ਬੀ। ਠੀਕ, ਓਕੇ, ਠੀਕ, ਧੰਨਵਾਦ ਜੀ।